ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਦੇ ਉੱਤੇ ਤੁਹਾਡਾ ਇੱਕ ਵਾਰੀ ਪਿਆਰ ਤੋਂ ਸਵਾਗਤ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਜੀਵਨਵਾਲ ਬੱਬਰੀ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਟਰਾਲੇ ਨੇ ਗੰਨਿਆਂ ਵਾਲੀ ਟਰਾਲੀ ਨੂੰ ਸਾਈਡ ਮਾਰ ਕੇ ਪਲਟਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਟਰਾਲੀ ਜਿਹੜੀ ਏ ਇਹ ਪੂਰੀ ਤਰ੍ਹਾਂ ਪਲਟ ਗਈ ਤੇ ਜਿਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਇੱਕ ਟਰੈਕਟਰ ਟਰਾਲੀ ਜਿਹੜਾ ਆ ਇੱਕ ਟਰਾਲੇ ਵੱਲੋਂ ਸਾਈਡ ਮਾਰ ਕੇ ਜਿਹੜਾ ਪਲਟਾ ਦਿੱਤਾ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚੋਂ ਥੋੜ੍ਹੀ ਭੁੱਕੀ ਨਿਕਲੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਦੇ ਵਿੱਚੋਂ ਡਰਾਈਵਰ ਦੇ ਕੋਲੋਂ ਇੱਕ ਜਿਹੜਾ ਆ I card ਮਿਲਦਾ ਆ, ਜੋ ਕਿ DSP the I card ਦੱਸਿਆ ਜਾ ਰਿਹਾ ਆ। ਹੁਣ ਤੱਕ ਜਿਹੜੀ ਗੱਲਬਾਤ ਸਾਹਮਣੇ ਆਈ ਹੈ, ਉਹ 'ਚ ਇਹ ਦੱਸਿਆ ਜਾ ਰਿਹਾ ਕਿ ਇਹ I card ਕਿਸੇ ਨਕਲੀ DSP ਦਾ ਦੱਸਿਆ ਜਾ ਰਿਹਾ ਆ, ਪਰ ਅਜੇ ਇਸ ਗੱਲ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋਈ ਕਿ ਉਹ DSP ਸੱਚੀ ਨਕਲੀ ਹੈ ਜਾਂ ਕੋਈ ਅਸਲੀ DSP the I card ਇਸ ਡਰਾਈਵਰ ਨੇ ਆਪਣੇ ਕੋਲ ਰੱਖਿਆ ਹੋਇਆ ਹੈ। ਉਹ DSP ਇਸ ਦਾ ਕੀ ਲੱਗਦਾ ਹੈ ਜਾਂ ਕੀ ਗੱਲਬਾਤ ਹੈ, ਤੁਸੀਂ ਸਾਰੀ ਦੀ ਸਾਰੀ ਜਿਹੜੀ ਇਹ ਜਾਣ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਬਿਲਕੁਲ ਸਾਫ਼ ਤੇ ਸੁਥਰੀਆਂ ਨਜ਼ਰ ਆ ਰਹੀਆਂ ਨੇ, ਜਿਹਦੇ 'ਚ ਭੁੱਕੀ ਬਿਲਕੁਲ ਥੋੜ੍ਹੀ ਜਿਹੀ ਇਸ ਡਰਾਈਵਰ ਦੇ ਕੋਲੋਂ ਮਿਲੀ ਹੈ। ਜ਼ਿਆਦਾ ਜਾਣਕਾਰੀ ਲਈ ਜਦੋਂ ਮੁਲਾਜ਼ਮ ਨੇ ਪੁੱਛਿਆ ਕਿ ਤਲਾਸ਼ੀ ਲਈ ਜਾਵੇ ਤਾਂ ਹੋਰ ਕੁਝ ਨਿਕਲਿਆ, ਤਾਂ ਡਰਾਈਵਰ ਨੇ ਇਹਦੇ 'ਚ ਸਾਫ਼ ਮਨਾ ਕਰ ਦਿੱਤਾ ਕਿ ਮੇਰੇ ਕੋਲ ਹੋਰ ਕੁਝ ਨਹੀਂ ਹੈ, ਤੁਸੀਂ ਤਲਾਸ਼ੀ ਲੈ ਸਕਦੇ ਹੋ। ਬਣੇ ਰਹੋ DPC Punjabi ਦੇ ਉੱਤੇ ਤਾਂ ਕਿ ਤੁਹਾਨੂੰ ਤਸਵੀਰਾਂ ਹੋਰ ਵੀ ਸਾਫ਼ ਹੋ ਸਕਣ। ਤੇ ਆਓ ਗੱਲਬਾਤ ਜਾਣਦੇ ਹਾਂ ਟਰਾਲੀ ਵਾਲਿਆਂ ਦੇ ਕੋਲੋਂ ਤੇ ਨਾਲ ਦੀ ਨਾਲ ਡਰਾਈਵਰ ਨਾਲ ਤੇ ਪੰਜਾਬ ਪੁਲਿਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਆ ਇਸ I card ਬਾਰੇ।
ਹਾਂਜੀ ਸਰ, ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ। ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ। ਮੇਰਾ ਡਰਾਈਵਰ ਜਤਿੰਦਰ ਸਿੰਘ ਪੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਬਾਈਪਾਸ ਤੇ ਲਾਗੇ ਆਣ ਕੇ ਇੱਕ 22 ਟਾਇਰਾਂ ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ। ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ। ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਮਾਲੀ ਤੁਹਾਡੇ ਸਾਹਮਣੇ ਆ ਜੀ। ਬਾਕੀ ਮੌਕੇ ਦੇਖਦੇ ਹੁਣ ਪੁਲਿਸ ਕੀ ਕਰਦੀ ਹੈ ਜੀ। ਪੁਲਿਸ ਨੂੰ ਕਾਲ ਕੀਤੀ ਹੈ ਜੀ। ਇਹ ਭਗਵੰਤ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਐਸਐਫ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ। ਬਾਕੀ ਸਦਰ ਤੋਂ ਵੀ ਮੁਲਾਜ਼ਮ ਪਹੁੰਚ ਗਏ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਟਰੱਕ ਵਿੱਚੋਂ ਕਾਫੀ ਹੋਰ ਸਮੱਗਰੀ ਵਗੈਰਾ ਬਰਾਮਦ ਕੀਤੀ ਆ, ਕੋਈ ਭੁੱਕੀ ਵਗੈਰਾ ਵੀ ਕੀਤੀ ਬਰਾਮਦ। ਇੱਕ ਕੋਈ DSP ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜਾਅਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ। ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ। ਉਹ ਟਰੱਕ ਦੇ ਮਾਲਕਾਂ ਨਾਲ ਚੁੱਕਿਆ ਸੀ, ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰਡ ਇਹ, ਹੁਣ ਮੁੱਕਰ ਰਹੇ ਉਹ ਕਾਰਡ ਤੋਂ। ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ, ਕੀ ਲੀਗਲ ਐਕਸ਼ਨ ਲੈਂਦੇ ਆ ਜੀ। ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਭਰਵਾ ਕੇ ਇੱਥੋਂ ਪੰਪ ਤੋਂ, ਤੇ ਮੈਂ ਆਪਣੀ ਕਾਰ ਤੇ ਸੀਗਾ, ਮੈਂ ਪਿੱਛੇ ਪਿੱਛੇ ਆ ਰਿਹਾ ਜੀ। ਫਿਰ ਅਸੀਂ ਹਾਦਸੇ ਵਾਲੀ ਜਗ੍ਹਾ ਤੋਂ 1-1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ।
5 ਮਿੰਟਾਂ 'ਚ ਇੱਥੇ ਉੱਪੜ ਗਏ ਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ। ਟਰੈਕਟਰ ਪਲਟੀ, ਟਰਾਲੇ ਵਾਲੇ ਨੇ ਸਾਈਡ ਮਾਰੀ ਆ ਤੇ ਟਰਾਲੀ ਪਲਟਾਤੀ ਆ ਤੇ ਜਿਸ 'ਚ ਮਾਲੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਬਚਾਅ ਹੋ ਗਿਆ। ਮੌਕੇ ਤੋਂ ਉੱਪੜ ਗਿਆ 5 ਮਿੰਟਾਂ 'ਚ ਅਸੀਂ ਇੱਥੇ। ਤੇ ਬਾਕੀ ਗੱਲ ਇਸ ਤਰ੍ਹਾਂ ਵੀ ਜੋ ਕੁਛ ਹੁਣ ਕਾਰਵਾਈ ਹੋਣੀ ਆ ਸਦਰ ਥਾਣੇ ਨੇ ਕਰਨੀ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਗੱਲਬਾਤ ਆ, ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ, ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕੰਨੀ, ਇੱਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਗੰਨੇ ਦੀ ਟਰਾਲੀ ਨਾਲ ਵੱਜੀ। ਸਾਡੀ ਗਲਤੀ ਬਈ ਇੰਨੀ ਆ ਕਈ ਵਾਰ ਉੱਥੇ ਰੁਕੇ ਨਹੀਂ, ਇੰਨੀ ਗਲਤੀ ਹੈ ਅਸੀਂ ਮੰਨ ਗਏ ਵੀ।
ਗਲਤੀ ਮੰਨਦੇ?
ਹਾਂਜੀ। ਨਹੀਂ ਦੇਖੋ, ਜਿਹੜਾ ਕਾਰਡ ਆ ਨਹੀਂ, ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਕੋਈ ਗੱਡੀ 'ਚ, ਉਹ ਲਿਫਾਫਾ ਵੱਖਰਾ ਹੀ, ਉਹ ਗੱਡੀ ਦੇ ਪਰਮਿਟ ਵੱਖਰਾ ਹੀ।
ਹਾਂਜੀ, ਅੱਛਾ ਜੀ, ਉਹ ਵੱਖਰਾ, ਠੀਕ ਹੈ।
ਹਾਂ, ਉਹਨਾਂ ਦਾ ਬ੍ਰਦਰ।
ਕਾਰਡ ਵਿੱਚ ਉਹਦਾ ਬ੍ਰਦਰ ਦਾ, ਠੀਕ ਹੈ।
ਹਾਂ, ਭੁੱਕੀ ਹੈ ਨਸ਼ੀਲਾ, ਫਿਰ ਹੋਰ ਨਾ।
ਹਾਂਜੀ, ਨੈਕਸਟ।
ਹਾਂ, ਭੁੱਕੀ ਉਹ ਖਾਂਦੇ।